ਵਸਿਆ, ਤੇਰਾ ਅੰਤ ਨਾ ਜਾਇ ਲਖਿਆ। ਰਹਾਉ। ਜਾਤ ਮਹਿ ਜੋਤ ਜੋਤ ਮਹਿ ਜਾਤਾ, ਕਲ ਕਲਾ ਭਰਪੂਰ ਰਹਿਆ। ਤੂੰ ਸੱਚਾ ਸਾਹਿਬ ਸਿਫਤਿ ਸੁਆਲਿਓ, ਜਿਨ ਕੀਤੀ ਸੋ ਪਾਰ ਪਿਆ। ਕਹੋ ਨਾਨਕ ਕਰਤੇ ਕੀਆਂ ਬਾਤਾਂ, ਜੋ ਕਿਛ ਕਰਣਾ ਸੋ ਕਰ ਰਹਿਆ।
ਸੋਦਰ ਰਾਗ ਆਸਾ ਮਹੱਲਾ ਪਹਿਲਾ। ਇੱਕ ਓੰਕਾਰ ਸਤਿਗੁਰ ਪ੍ਰਸਾਦ। ਸੋ ਦਰ ਤੇਰਾ ਕੇਹਾ, ਸੋ ਘਰ ਕੇਹਾ,
ਜਿਤ ਬਹਿ ਸਰਬ ਸਮਾਲ। ਵਜ ਤੇਰੇ ਨਾਦ ਅਨੇਕ ਵਸੰਤਾ। ਕਿਤ ਤੇਰੇ ਵਾਵਣਹਾਰ, ਕਿਤ ਤੇਰੇ ਰਾਗ ਪਰੇ ਸੋ ਕਹੀਐ। ਕਿਤ ਤੇਰੇ ਗਾਵਣਹਾਰ।
ਗਾਵਣ
ਤੁਧਨੋ ਪਵਨ ਪਾਣੀ ਬੈਸੰਤਰ। ਗਾਵੇ ਰਾਜਾ ਧਰਮ ਦੁਆਰ।
ਗਾਵਣ ਤੁਧਨੋ
ਚਿੱਤ ਗੁਪਤ ਲਿਖ ਜਾਣਨ। ਲਿਖ ਲਿਖ ਧਰਮ ਵਿਚਾਰ। ਗਾਵਣ ਤੁਧਨੋ ਈਸਰ ਬ੍ਰਹਮਾ ਦੇਵੀ। ਸੋਹਣ ਤੇਰੇ ਸਦਾ ਸਵਾਰ।
ਗਾਵਣ ਤੁਧਨੋ
ਇੰਦਰ ਇੰਦਰਾਸਣ ਬੈਠੇ। ਦੇਵਤਿਆਂ
ਦਰਬਾਰ। ਗਾਵਣ ਤੁਧਨੋ
ਸਿੱਧ ਸਮਾਧੀ ਅੰਦਰ।
ਗਾਵਣ ਤੁਧਨੋ ਸਾਧ ਵਿਚਾਰ। ਗਾਵਣ ਤੁਧਨੋ
ਜਤੀ ਸਤੀ ਸੰਤੋਖੀ।
ਗਾਵਣ ਤੁਧਨੋ ਵੀਰ ਕਰਾਰ। ਗਾਵਣ ਤੁਧਨੋ
ਪੰਡਤ ਪੜਨ ਰਖੀਸਰ। ਜੁਗ ਜੁਗ ਵੇਦਾਂ ਨਾਲ।
ਗਾਵਣ ਤੁਧਨੋ
ਮੋਹਨੀਆ ਮਨ ਮੋਹਣ।
ਸੁਰ ਇਕ ਮਛ ਪਿਆਲ।
ਗਾਵਣ ਤੁਧਨੋ ਰਤਨ ਉਪਾਏ ਤੇਰੇ।
68 ਤੀਰਥ ਨਾਲ। ਗਾਵਣ
ਤੁਧਨੋ ਤੋਦ ਮਹਾਬਲ ਸੂਰਾ।
ਗਾਵਣ ਤੁਧਨੋ ਖਾਣੀ ਕਾਰ। ਗਾਵਣ ਤੁਧਨੋ ਖੰਡ ਮੰਡਲ
ਬ੍ਰਹਮੰਡਾ।
ਕਰ ਕਰ ਰਖੇ ਤੇਰੇ ਧਾਰ। ਸੇ ਤੁਧਨੋ ਗਾਵਣ ਜੋ
ਤੁਧ ਭਾਵਣ।
ਰਤੇ ਤੇਰੇ ਭਗਤ ਰਸਾਲ।
ਹੋਰ ਕਿਤੇ ਤੁਧਨੋ ਗਾਵਣ ਸੇ ਮਨ ਆਵਣ।
ਨਾਨਕ ਕਿਆ ਵਿਚਾਰ, ਸੋਈ ਸੋਈ
ਸਦਾ ਸਤ ਸਾਹਿਬ।
ਸਾਚਾ ਸਾਚੀ ਨਾਈ ਹੈ
ਹੋਸੀ ਜਾਏ ਨ ਜਾਸੀ।
ਰਚਨਾ ਜਿਨ ਰਚਾਈ,
ਰੰਗ ਰੰਗ ਭਾਤੀ ਕਰ ਕਰ ਜਿਨਸੀ। ਮਾਇਆ ਜਿਨ ਉਪਾਈ, ਦੇਖੈ ਕੀਤਾ ਆਪਣਾ।
ਕਰ ਕਰ
ਜਿਉ ਤਿਸ ਦੀ
ਵਡਿਆਈ, ਜੋ ਤਿਸ
ਭਾਵੈ ਸੋਈ ਕਰਸੀ।
ਫਿਰ ਹੁਕਮ ਨ ਕਰਨਾ ਜਾਈ,
ਸੋ ਪਤਸਾਹੁ ਸਾਹ ਪਤ ਸਾਹਿਬ।
ਨਾਨਕ ਰਹਿਣ ਰਜਾਈ, ਰਜਾਈ, ਰਜਾਈ। ਵਾਹਿਗੁਰੂ ਜੀ ਕਾ ਖਾਲਸਾ,
ਵਾਹਿਗੁਰੂ ਜੀ ਕੀ ਫਤਿਹ, ਫਤਿਹ।
ਵਾਹਿਗੁਰੂ ਜੀ ਕਾ ਵਾਹਿਗੁਰੂ ਜੀ ਕੀ ਫਤਿਹ, ਵਾਹਿਗੁਰੂ ਜੀ ਕੀ ਫਤਿਹ, ਵਾਹਿਗੁਰੂ ਜੀ ਕੀ ਫਤਿਹ।
ਖਾਲਸਾ,
ਮਹਲਾ ਪਹਿਲਾ। ਸੁਣ ਵੱਡਾ ਆਖੈ ਸਭ ਕੋਇ, ਕੇਵਡ ਵੱਡਾ ਡਿਠਾ ਹੋਇ। ਕੀਮਤ ਪਾਏ ਨਾ ਕਹਿਆ ਜਾਏ, ਕਹਿਣੇ ਵਾਲੇ ਤੇਰੇ ਰਹੇ ਸਮਾਏ। ਵੱਡੇ ਮੇਰੇ ਸਾਹਿਬਾ, ਗਹਿਰ ਗੰਭੀਰਾ ਗੁਣੀ ਗਹੀਰਾ, ਕੋਇ ਨਾ ਜਾਣੈ ਤੇਰਾ ਕੀਤਾ ਕੇਵਡ ਚੀਰਾ। ਰਹਾਉ। ਸਭ ਸੁਰਤੀ ਮਿਲ ਸੁਰਤ ਕਮਾਈ, ਸਭ ਕੀਮਤ ਮਿਲ ਕੀਮਤ ਪਾਈ। ਗਿਆਨੀ ਧਿਆਨੀ ਗੁਰ ਗੁਰਾਈ, ਕਹਿਣ ਨਾ ਜਾਈ ਤੇਰੀ ਤਿਲ ਵਡਿਆਈ। ਸਭ ਸਤ ਸਭ ਤਪ ਸਭ ਚੰਗਿਆਈਆਂ, ਸਿੱਧਾਂ ਪੁਰਖਾਂ ਕੀਆਂ ਵਡਿਆਈਆਂ। ਤੁਧ ਵਿਣ ਸਿਧੀ ਕਿਨੇ ਨਾ ਪਾਈਆਂ, ਕਰਮ ਮਿਲੈ ਨਾਹੀ ਠਾਕ ਰਹਾਈਆਂ। ਆਖਣ ਵਾਲਾ ਕਿਆ ਵਿਚਾਰਾ, ਸਿਫਤੀ ਭਰੇ ਤੇਰੇ ਭੰਡਾਰਾ। ਜੇ ਤੂੰ ਦੇ ਤਿਸੇ ਕਿਆ ਚਾਰਾ। ਨਾਨਕ ਸੱਚ ਸਵਾਰ।